Batala ਸ਼ਹਿਰ ਦੇ ਵਿੱਚ ਖੜੇ ਆ, ਪੁਰਾਣੀ ਜਿਹੜੀ ਹੈ ਉਹ ਕਲੱਬ ਦੇ ਵਿੱਚ ਤੁਹਾਨੂੰ ਲੈ ਕੇ ਆਏ ਆ ਕਿ ਬੜੇ ਗਰੀਬ ਲੋਕਾਂ ਦੀ ਮਦਦ ਵੀ ਕਰਦੇ ਨੇ, ਤਾਂ ਲਵਾਰਸ ਡੈੱਡ ਬੋਡੀਆਂ ਦੇ ਉਹਨਾਂ ਦਾ ਸੰਸਕਾਰ ਵੀ ਕਰਦੇ ਨੇ। ਕਿਤੇ ਵੀ ਕਿਸੇ ਨੂੰ ਲੋੜ ਪੈਂਦੀ ਏ ਤਾਂ ਉਹ ਚਟਾਨ ਵਾਂਗ ਉਹਨਾਂ ਦੇ ਨਾਲ ਖੜੇ ਨੇ, ਦਿਨ ਰਾਤ ਮਿਹਨਤ ਕਰਦੇ ਨੇ। ਤੇ ਆਪਾਂ ਗੱਲਬਾਤ ਵੀ ਕਰਾਂਗੇ ਕਿ ਕਿੰਨੇ ਜਣੇ ਸੀ ਤਾਂ ਹੁਣ ਕਿੰਨੇ ਮੈਂਬਰ ਹੋ ਗਏ ਨੇ ਤੇ ਕਿੰਨੀ ਕੁ ਕਿਰਪਾ ਹੋ ਗਈ ਪ੍ਰਮਾਤਮਾ ਦੀ। ਨਮਸਕਾਰ ਜੀ। ਕੀ ਨਾਮ ਜੀ?
ਨਮਸਕਾਰ ਜੀ, ਮੈਂ ਅਸ਼ੋਕ ਲੂਨਾ ਸਹਾਰਾ ਕਲੱਬ ਤੋਂ।
ਜੀ, ਕਿੰਨੀ ਦੇਰ ਹੋ ਗਈ ਹੈ ਜੀ ਤੁਹਾਡੀ ਸਭਾ ਨੂੰ?
ਬਾਈ ਸਾਲ ਹੋ ਗਏ ਸਹਾਰਾ ਕਲੱਬ ਬਣੀ ਨੂੰ।
ਜੀ।
ਜਦੋਂ ਸਰਕਾਰ ਸਾਹਿਬ ਨੇ ਇਸ ਦੀ ਸ਼ੁਰੂਆਤ ਕੀਤੀ, ਪਹਿਲਾਂ ਤੇ ਇਕੱਲੇ ਸੀਗੇ, ਫਿਰ ਇਹਨਾਂ ਦੇ ਨਾਲ ਇੱਕ ਸੋਨੀ ਜੀ ਕਲਰ ਲੈਬ ਵਾਲੇ, ਇੱਕ ਪੱਤਰਕਾਰ ਸੀ, ਹੋਰ ਚਾਰ ਪੰਜ ਜਣਿਆਂ ਨੇ ਕਾਫਲਾ ਸ਼ੁਰੂ ਕੀਤਾ।
ਜੀ
ਜਿਸ ਤਰ੍ਹਾਂ ਕਿ ਇੱਕ ਟ੍ਰੇਨ ਸ਼ੁਰੂ ਕੀਤੀ, ਉਹਨਾਂ ਨੇ ਕੰਮ ਸ਼ੁਰੂ ਕੀਤਾ, ਕੁਝ ਬਹਿੰਦੇ ਗਏ, ਕੁਝ ਉਤਰਦੇ ਗਏ, ਕੁਝ ਬਹਿੰਦੇ ਗਏ, ਕੁਝ ਉਤਰ ਗਏ। ਲੇਕਿਨ ਅੱਜ ਅੱਜ ਸਹਾਰਾ ਕਲੱਬ ਦੀ ਇੱਕ ਪਹਿਚਾਣ ਬਣ ਚੁੱਕੀ ਹੈ, ਕਿਉਂਕਿ ਸਹਾਰਾ ਕਲੱਬ ਹਮੇਸ਼ਾ ਉਹ ਕੰਮ ਕਰਦਾ ਹੈ ਜੋ ਕਿਸੇ ਨੂੰ ਜ਼ਰੂਰਤ ਹੈ, ਜੋ ਕਿਸੇ ਨੂੰ ਲੋੜ ਹੈ। ਜਿਸ ਤਰ੍ਹਾਂ ਕਿ ਅੱਜ ਰਾਸ਼ਨ ਵੰਡਿਆ ਜਾ ਰਿਹਾ ਹੈ, ਇਹ ਭਾਈ ਸਾਹਿਬ ਗੁਰਦੀਪ ਜੀ ਮੇਰੇ ਨਾਲ ਖੜੇ ਨੇ, ਇਹਨਾਂ ਵੱਲੋਂ ਰਾਸ਼ਨ ਦਿੱਤਾ ਜਾ ਰਿਹਾ, ਨਾਲ ਆਟੇ ਦੀਆਂ ਥੈਲੀਆਂ ਦਿੱਤੀਆਂ ਜਾ ਰਹੀਆਂ। ਉਹ ਜੋ ਸਾਡੇ ਪੈਨਸ਼ਨਰ ਬੈਠੇ ਨੇ, ਇਹਨਾਂ ਨੂੰ ਸੱਤ ਸੌ ਰੁਪਇਆ ਪਰ ਮੈਂਬਰ ਸਾਡੇ ਪੁਲਿਸ ਸਾਹਿਬ ਨੇ ਇਹ ਇਹਨਾਂ ਵੱਲੋਂ ਪੈਨਸ਼ਨ ਦਿੱਤੀ ਜਾ ਰਹੀ ਹੈ। ਇਹਨਾਂ ਸਾਰੇ ਜੋ ਲੋੜਵੰਦ ਨੇ।
ਜੀ ਜੀ ਅਸ਼ੋਕ ਜੀ, ਇੱਕ ਬੇਨਤੀ ਹੈ ਕਿ ਕਿੰਨੇ ਮੈਂਬਰ ਸੀਗੇ ਪਹਿਲਾਂ, ਕਿੰਨੀ ਦੇਰ ਪਹਿਲਾਂ, ਤੇ ਹੁਣ ਕਿੰਨੀ ਕੁ ਕਿਰਪਾ ਹੋ ਗਈ ਪ੍ਰਮਾਤਮਾ ਨੇ? ਕਹਿੰਦੇ ਕਿ ਸੇਵਾ ਕਰੋ ਤੇ ਉਹਦਾ ਮੇਵਾ ਮਿਲਦਾ ਹੀ ਮਿਲਦਾ, ਭਾਵੇਂ ਇਨਸਾਨਾਂ ਦੀ ਕਰ ਲਓ ਤੇ ਭਾਵੇਂ ਜਾਨਵਰਾਂ ਦੀ ਕਰ ਲਓ ਤੇ ਭਾਵੇਂ ਲੋਕਾਂ ਦੀ ਕਰ ਲਓ। ਕੀ ਕਹਿਣਾ ਚਾਹੁੰਦੇ ਹੋ, ਕਿੰਨੇ ਮੈਂਬਰ ਸੀਗੇ ਤੇ ਹੁਣ ਕਿੰਨੀ ਕੁ ਕਿਰਪਾ ਹੋ ਗਈ?
ਪਹਿਲਾਂ ਸਟਾਰਟਿੰਗ ਵਿੱਚ ਜਦ ਕਾਸਬ ਨੇ ਸ਼ੁਰੂ ਕੀਤੀ ਤਾਂ ਪੰਜ ਮੈਂਬਰ ਸੀਗੇ, ਉਹ ਪੰਜਾਂ ਵਿੱਚੋਂ ਵੀ ਸਾਡੇ ਸਿਰਫ ਕਾਸਬ ਰਹਿ ਚੁੱਕੇ ਨੇ, ਪੁਰਾਣੇ ਮੈਂਬਰ ਜਿਹੜੇ ਨੇ ਉਹ ਨਹੀਂ ਆ ਰਹੇ।
ਜੀ। ਜੀ।
ਔਰ ਇਸ ਲਈ ਜੋ ਸਾਡੇ ਐਕਟਿਵ ਮੈਂਬਰ ਨੇ, ਪੱਚੀ ਤੀਹ ਦੇ ਕਰੀਬ ਐਕਟਿਵ ਮੈਂਬਰ ਨੇ, ਜਿਹੜੇ ਕਿ ਸਾਰਾ ਹੀ ਫੁੱਲ ਟਾਈਮ ਦਿੰਦੇ ਹਨ।
ਜੀ
ਜਿੱਦਾਂ ਕਿ ਸਾਡੇ ਰਤਨ ਬਟਵਾਲ ਜੀ ਨੇ, ਉਹ ਬਿਲਕੁਲ ਫੁੱਲ ਟਾਈਮ ਦੇ ਰਹੇ ਹਨ। ਸਾਡੇ ਅਨਲ ਸਦੇਵ ਜੀ ਨੇ, ਤੇਜਵੀਰ ਜੀ ਨੇ, ਪ੍ਰੋਫੈਸਰ ਸਾਹਿਬ ਨੇ, ਸਾਡੇ ਬੜੇ ਬੜੇ ਵਧੀਆ ਬਟਾਲੇ ਦੇ ਇਨਸਾਨ ਨੇ, ਬੜੇ ਬੜੇ ਵਧੀਆ ਸੱਜਣ ਨੇ, ਜਿਹੜਾ ਕਿ ਬਹੁਤ ਸਾਰਾ ਸਹਾਰਾ ਕਲੱਬ ਨੂੰ ਟਾਈਮ ਦੇ ਰਹੇ ਨੇ। ਔਰ ਜਿਸ ਤਰ੍ਹਾਂ ਸਟੇਸ਼ਨ 'ਤੇ ਛਬੀਲ ਲਗਾਉਂਦੇ ਹਾਂ, ਕਾਫੀ ਜੋ ਸਾਡੇ ਸੱਜਣ ਮਿੱਤਰ ਆ ਕੇ ਉੱਥੇ ਛਬੀਲ ਵੀ ਪਿਲਾਉਂਦੇ ਨੇ, ਉੱਥੇ ਪੁਲਿਸ ਵਾਲੇ ਜੋ ਉਹ ਵੀ ਆਪਣਾ ਟਾਈਮ ਕੱਢ ਕੇ ਛਬੀਲ ਪਿਲਾਉਂਦੇ ਨੇ।
ਔਰ ਇਸ ਲਈ ਜੋ ਸਾਡੇ ਮੈਂਬਰ ਹੈ, ਕੋਈ ਸੌ ਦੇ ਕਰੀਬ ਮੈਂਬਰ ਹੈ ਔਰ ਤੀਹ ਦੇ ਪੱਚੀ ਜਾਂ ਤੀਹ ਐਕਟਿਵ ਮੈਂਬਰ ਨੇ ਜਿਹੜੇ ਹਰ ਵੇਲੇ ਸੇਵਾ ਨੂੰ ਤਿਆਰ ਰਹਿੰਦੇ ਨੇ। ਕੱਸ ਅੱਧੀ ਰਾਤ ਨੂੰ ਆਵਾਜ਼ ਮਾਰਨ, ਦੁਪਹਿਰੀ ਆਵਾਜ਼ ਮਾਰਨ, ਸਵੇਰੇ ਆਵਾਜ਼ ਮਾਰਨ, ਮਿੰਟਾਂ 'ਚ ਇਕੱਠੇ ਹੋ ਜਾਂਦੇ ਆ।
ਸ਼ੋਕ ਜੀ, ਕਿੰਨਾ ਕੁ ਫਿਰ ਸਕੂਨ ਮਿਲਦਾ ਲੋਕਾਂ ਦੀ ਸੇਵਾ ਕਰਨ ਦਾ? ਕਹਿੰਦੇ ਪ੍ਰਮਾਤਮਾ ਨਾਲ ਸਿੱਧੀ ਗੱਲਬਾਤ ਹੋ ਜਾਂਦੀ ਹੈ।
ਸਕੂਨ ਇਸ ਤਰ੍ਹਾਂ ਜੀ, ਮੈਂ ਨਿਰੰਕਾਰੀ ਮਿਸ਼ਨ ਨਾਲ ਸੰਬੰਧ ਰੱਖਦਾ।
ਜੀ।
ਮੇਰੇ ਸਤਿਗੁਰੂ ਦੀ ਸਿਖਲਾਈ ਹੈ ਕਿ ਹਰ ਇੱਕ ਦੀ ਸੇਵਾ ਕਰਨੀ ਔਰ ਇਹ ਚੀਜ਼ ਸਹਾਰਾ ਕਲੱਬ ਚ ਆ ਕੇ ਸਾਨੂੰ ਮਿਲੀ ਹੈ। ਔਰ ਕੁਛ ਕਾਸਾ ਸਾਨੂੰ ਸਮਝਾਉਂਦੇ ਨੇ, ਕਦੀ ਸਾਨੂੰ ਵੀ ਦੱਸਣਾ ਪੈਂਦਾ ਕਿ ਇੱਦਾਂ ਨਹੀਂ ਇੱਦਾਂ ਹੋਏ। ਔਰ ਅਸੀਂ ਰਲ ਮਿਲ ਕੇ ਸਹਾਰਾ ਕਲੱਬ ਇਹ ਕੰਮ ਕਰ ਰਹੀ ਹੈ, ਸਹਾਰਾ ਰਲ ਮਿਲ ਕੇ ਸਹਾਰਾ ਕਲੱਬ ਸੇਵਾ ਕਰ ਰਹੀ ਹੈ ਔਰ ਜਿਹੜਾ ਕਿ ਬਹੁਤ ਵਧੀਆ ਤਰੀਕੇ ਨਾਲ ਅਸੀਂ ਅਗਰ ਕਿਤੇ ਵੀ ਜਾਂਦੇ ਹਾਂ, ਸਹਾਰਾ ਕਲੱਬ ਦਾ ਹਰ ਕੋਈ ਮਾਨ ਸਨਮਾਨ ਕਰਦਾ ਹੈ, ਹਰ ਕੋਈ ਸਤਿਕਾਰ ਕਰਦਾ ਹੈ। ਔਰ ਸਹਾਰਾ ਕਲੱਬ ਦੇ ਜੋ ਮੈਂਬਰ ਨੇ ਇਸ ਵੇਲੇ ਬਹੁਤ ਵਧੀਆ ਸੇਵਾਵਾਂ ਕਰ ਰਹੇ ਨੇ ਔਰ ਸਾਰੇ ਸ਼ਹਿਰ ਵਾਸੀਆਂ ਦਾ ਸਾਨੂੰ ਆਸ਼ੀਰਵਾਦ ਹੈ ਜੋ ਸਾਡਾ ਸਹਿਯੋਗ ਕਰਦੇ ਨੇ, ਜੋ ਸਾਡੇ ਤੇ ਆਸ਼ੀਰਵਾਦ ਬਣਾ ਕੇ ਰੱਖਦੇ ਨੇ। ਤੇ ਅਸੀਂ ਉਮੀਦ ਕਰਦੇ ਹਾਂ ਕਿ ਸ਼ਹਿਰ ਵਾਸੀਆਂ ਦਾ ਇਸੇ ਤਰ੍ਹਾਂ ਸਾਡੇ ਤੇ ਆਸ਼ੀਰਵਾਦ ਬਣਿਆ ਰਹੇਗਾ ਤਾਂ ਕਿ ਅਸੀਂ ਵੱਧ ਤੋਂ ਵੱਧ ਹੋਰ ਸੇਵਾ ਕਰ ਸਕੀਏ। ਧੰਨਵਾਦ ਜੀ, ਜੈ ਹਿੰਦ।
ਸੋ ਗੱਲਬਾਤ ਕੀਤੀ ਹੈ ਜੀ ਆਪਾਂ, ਜਿਹੜੇ ਇੱਥੇ ਪਹੁੰਚੇ ਨੇ, ਚੀਫ ਗੈਸਟ ਪਹੁੰਚੇ ਨੇ ਤੁੱਲੀ ਜੀ। ਤੁੱਲੀ ਜੀ ਵੀ ਬੜੀ ਕਿਰਪਾ ਹੈ ਉਹਨਾਂ ਤੇ ਵੀ, ਉਹ ਵੀ ਜਿਹੜੇ ਨੇ ਬੜੀ ਸੇਵਾ ਕਰਦੇ ਨੇ, ਦਿਨ ਰਾਤ ਮਿਹਨਤ ਕਰਦੇ ਨੇ ਤੇ ਨਾਲ ਦੀ ਨਾਲ ਸੇਵਾ ਵੀ ਕਰਦੇ ਨੇ। ਉਹਨਾਂ ਦੇ ਦੁਆਰ ਕੋਈ ਵੀ ਪਹੁੰਚ ਜਾਂਦਾ, ਭਾਵੇਂ ਬਾਰਾਂ ਵਜੇ ਭਾਵੇਂ ਇੱਕ ਵਜੇ, ਉਹ ਉਹਨਾਂ ਨੂੰ ਖਾਲੀ ਨਹੀਂ ਮੋੜਦੇ। ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਅੱਜ ਉਹਨਾਂ ਦੀ ਡਿਊਟੀ ਲੱਗੀ ਏ ਰੱਬ ਵਰਗੀਆਂ ਰੂਹਾਂ ਦੇ ਦਰਸ਼ਨ ਕਰਨ ਵਾਸਤੇ। ਸੋ ਗੱਲਬਾਤ ਕਰਦੇ ਹਾਂ ਜੀ। ਜੈ ਸ਼ੰਕਰ ਜੀ।
ਜੈ ਭੋਲੇਨਾਥ ਜੀ।
ਸੋ ਤੁਲੀ ਸਾਹਿਬ, ਕਿੱਦਾਂ ਦੇਖਦੇ ਹੋ ਕਿ ਅੱਜ ਤੁਹਾਨੂੰ ਵੀ ਮੌਕਾ ਮਿਲਿਆ, ਤੁਸੀਂ ਵੀ ਸੇਵਾ ਕਰਦੇ ਰਹਿੰਦੇ, ਪਰ ਅੱਜ ਸਹਾਰਾ ਕਲੱਬ ਦੇ ਵਿੱਚ ਆਉਣ ਦਾ ਮੌਕਾ ਮਿਲਿਆ, ਕੀ ਕਹਿਣਾ ਚਾਹੁੰਦੇ?
ਮੈਂ ਮੈਨੂੰ ਅੱਜ ਬਹੁਤ ਖੁਸ਼ੀ ਆ ਵੀ ਮੈਂ ਸਹਾਰਾ ਕਲੱਬ ਵਿੱਚ ਇਹਨਾਂ ਨੇ ਮੈਨੂੰ ਬੁਲਾਇਆ ਵਾ ਤੇ ਮੈਂ ਇਹਨਾਂ ਦਾ ਧੰਨਵਾਦ ਕਰਦਾ ਵਾਂ।
ਜੀ
ਬਾਕੀ ਅਸੀਂ ਇੰਨੇ ਦੇਣ ਜੋਗੇ ਹੈ ਹੀ ਨਾ ਗੇ, ਅਸੀਂ ਤਾਂ ਆਪ ਭੋਲੇ ਸ਼ੰਕਰ ਕੋ, ਗੁਰੂ ਨਾਨਕ ਸਾਹਿਬ ਕੋ ਮੰਗਣ ਜਾਂਦੇ ਆ, ਸਾਡੀ ਇੰਨੀ ਕੋਈ ਔਕਾਤ ਨਹੀਂ ਹੈਗੀ ਵੀ ਅਸੀਂ ਕਿਹਨੂੰ ਦੇ ਸਕੀਏ।
ਸੋ ਫਿਰ ਕਿੱਦਾਂ ਦੇਖਦੇ ਹੋ ਕਿ ਇਹੋ ਜਿਹੀ ਸੇਵਾ ਜਿਹੜੀ ਪ੍ਰਮਾਤਮਾ ਦੀ ਵੀ ਬੜੀ ਕਿਰਪਾ ਹੁੰਦੀ ਹੈ, ਤੁਸੀਂ ਵੀ ਸਾਡੇ ਦਰਸ਼ਕਾਂ ਨੂੰ ਦੱਸੋ ਕਿੰਨੀ ਕੁ ਕਿਰਪਾ ਹੋਈ ਹੈ ਫਿਰ ਤੁਹਾਡੇ ਤੇ?
ਇਹ ਕੋਈ ਦੱਸਣ ਦੀ ਲੋੜ ਹੀ ਨਹੀਂ ਹੈ, ਪੂਰੀ ਕਿਰਪਾ ਗੁਰੂ ਨਾਨਕ ਸਾਹਿਬ ਭੋਲੇ ਸ਼ੰਕਰ ਦੀ। ਮੈਂ ਤੁਹਾਨੂੰ ਅੱਗੇ ਵੀ ਬੇਨਤੀ ਕੀਤੀ ਆ, ਦਾਨ ਦਿੱਤਾ ਵਿਅਰਥ ਨਹੀਂ ਜਾਂਦਾ ਹੈਗਾ।
ਜੀ।
ਜੇ ਤੁਸੀਂ, ਮੈਂ ਕਿਹਾ ਨਾ, ਇੱਕ ਪੈਸਾ ਦੋਗੇ ਦਸ ਲੱਖ ਦੇਗਾ, ਤੇ ਇਹ ਅਸਲੀਅਤ ਗੱਲ ਹੈ, ਇਹ ਸੱਚ ਆ। ਮੈਂ ਤੁਹਾਨੂੰ ਪਹਿਲਾਂ ਵੀ ਬੇਨਤੀ ਕੀਤੀ ਹੈ ਨਾ ਕਿ ਤੁਮ ਇੱਕ ਪੈਸਾ ਦੋਗੇ ਉਹ तुम्हें दस लाख देगा, गरीबों की सुनो वो तुम्हारी सुनेगा। ਮੈਂ ਤੁਹਾਨੂੰ ਪਹਿਲਾਂ ਬੇਨਤੀ ਕਰ ਚੁੱਕਾ ਵੀ ਇਹ ਜਿਹੜੀ ਆ ਸੇਵਾ ਜਿਹੜੀ ਆ, ਇਹ ਸਭ ਤੋਂ ਵੱਡੀ ਸੇਵਾ ਵਾ।
ਸੋ ਤੁਲੀ ਸਾਹਿਬ, ਬੜੀ ਸੇਵਾ ਕਰਦੇ ਹੋ ਤੁਸੀਂ, ਪਤਾ ਲੱਗਿਆ ਕਿ ਤੁਸੀਂ ਡੌਗਸ ਵੀ ਜਿਹੜੇ ਉਹਨਾਂ ਦੀ ਵੀ ਬੜੀ ਸੇਵਾ ਕਰਦੇ ਹੋ, ਕੀ ਕਹਿਣਾ ਚਾਹੁੰਦੇ ਹੋ?
ਡੋਗ ਮੇਰੀ ਸੇਵਾ ਕਰਦੇ ਨੇ, ਜੇ ਅੱਜ ਹੈ ਤੇ ਮੈਂ ਉਹਨਾਂ ਦੀ ਬਦੌਲਤ। ਜੇ ਇੱਕ ਗਰਾਹੀ ਰੋਟੀ ਪਾਉਂਦਾ ਨਾ, ਤਾਂ ਉਹ ਮੈਨੂੰ ਹਜ਼ਾਰਾਂ ਗਰਾਹੀਆਂ ਦਿੰਦੇ ਨੇ। ਮੈਂ ਇੰਨੇ ਜੋਗਾ ਨਹੀਂ ਹੈਗਾ, ਉਹ ਮੈਨੂੰ ਦੇ ਰਹੇ ਨੇ, ਅਸੀਂ ਕੁਛ ਨਹੀਂ ਕਰਦੇ। ਤੇ ਮੈਂ ਫਿਰ ਦੁਬਾਰਾ ਸਾਰਿਆਂ ਅੱਗੇ ਅਪੀਲ ਕਰਾਂਗਾ, ਜਾਨਵਰਾਂ ਦਾ ਜਿਹੜੇ ਲਵਾਰਸ ਡੰਗਰ ਹੁੰਦੇ ਨੇ, ਡੋਗੀ ਨੇ, ਇਹਨਾਂ ਦੀ ਵੱਧ ਤੋਂ ਵੱਧ ਇਹਨਾਂ ਦਾ ਸੇਵਾ ਕਰੋ।
ਸੋ ਗੱਲਬਾਤ ਕੀਤੀ ਜੀ, ਉਹਨਾਂ ਨੇ ਕਿਹਾ ਬੜੀ ਕਿਰਪਾ ਹੈ ਪ੍ਰਮਾਤਮਾ ਦੀ, ਜੇ ਆਪਾਂ ਸੇਵਾ ਕਰਦੇ ਹਾਂ, ਬੇਜ਼ੁਬਾਨਾਂ ਦੀ ਸੇਵਾ ਕਰਨੇ ਆ ਤੇ ਪ੍ਰਮਾਤਮਾ ਦੀ ਵੀ ਕਿਰਪਾ ਹੁੰਦੀ ਹੈ। ਸੋ ਅੱਜ ਉਹਨਾਂ ਦੇ ਵੀ ਰੂਬਰੂ ਕਰਾਉਣ ਜਾ ਰਹੇ ਆ ਜਿਨ੍ਹਾਂ ਨੇ ਸਟਾਰਟ ਕੀਤੀ ਸੀਗੀ ਸਹਾਰਾ ਕਲੱਬ ਦੀ, ਤੇ ਅੱਜ ਬੜੀ ਕਿਰਪਾ ਹੋਈ ਹੈ, ਇੰਡੀਆ ਤੋਂ ਲੈ ਕੇ ਫੋਰਨ ਤੱਕ ਜਿਨ੍ਹਾਂ ਦਾ ਨਾਮ ਚੱਲਦਾ ਹੈ ਸਹਾਰਾ ਕਲੱਬ। ਅਸੀਂ ਕਿਸੇ ਦੀ ਸਿਫਤ ਨਹੀਂ ਕਰਦੇ, ਪਰ ਸਿਫਤ ਕਰਨੀ ਵੀ ਬਣਦੀ ਹੈ, ਕਿਉਂਕਿ ਉਹ ਕੰਮ ਹੀ ਐਦਾਂ ਦੇ ਕਰਦੇ ਨੇ ਤਾਂ ਸਿਫਤ ਵੀ ਹੁੰਦੀ ਹੈ। ਰਾਤ ਨੂੰ ਬਾਰਾਂ ਵਜੇ ਜਾਂ ਇੱਕ ਵਜੇ, ਦੋ ਵਜੇ, ਚਾਰ ਵਜੇ, ਕਦੋਂ ਵੀ ਕਿਤੇ ਫੋਨ ਆ ਜਾਂਦਾ ਹੈ ਤੇ ਉਹਨਾਂ ਨੇ ਕਦੇ ਦੇਖਿਆ ਨਹੀਂ ਕਿ ਬਾਹਰ ਧੁੰਦ ਬੜੀ ਹੈ ਜਾਂ ਠੰਡ ਬੜੀ ਹੈ। ਉਹਨਾਂ ਨੇ ਨਿਕਲਣਾ, ਪਰਿਵਾਰ ਨਹੀਂ ਦੇਖਦੇ, ਤਾਂ ਜਾ ਕੇ ਤੇ ਲੋਕਾਂ ਦੀ ਸੇਵਾ ਕਰਦੇ ਨੇ। ਬੜਾ ਵਧੀਆ ਲੱਗਦਾ ਜੀ ਸਾਨੂੰ ਵੀ, ਸਾਡੇ ਵੀ ਮਨ 'ਚ ਖੁਸ਼ੀ ਹੁੰਦੀ ਹੈ ਕਿ ਸਾਡਾ ਬਟਾਲਾ ਸ਼ਹਿਰ ਬਾਬੇ ਨਾਨਕ ਦੀ ਧਰਤੀ ਹੈ ਤੇ ਉੱਥੇ ਵੀ ਇਹੋ ਜਿਹੇ ਜਿਹੜੇ ਇਨਸਾਨ ਹੈਗੇ ਨੇ। ਆਪਾਂ ਗੱਲਬਾਤ ਕਰਦੇ ਹਾਂ। ਸੋ ਨਮਸਕਾਰ ਜੀ, ਕੀ ਕਹਿਣਾ ਚਾਹੁੰਦੇ ਹੋ ਜੀ ਤੁਸੀਂ?
ਨਮਸਕਾਰ ਜੀ, ਸਵਾਗਤ ਹੈ ਜੀ। ਸਰ, ਅਸੀਂ ਇਹੋ ਹੀ ਕਹਿਣਾ ਚਾਹੁੰਦੇ ਹਾਂ ਕਿ ਜਿਹੜਾ ਕਿਸੇ ਦੁਖੀ ਵਿਅਕਤੀ ਦੀ ਸਹਾਇਤਾ ਕੀਤੀ ਜਾਂਦੀ ਹੈ ਨਾ, ਸਿਰਫ ਉਹੀ ਕੰਮ ਜਿਹੜਾ ਹੈ ਪਰਮਾਤਮਾ ਦੇ ਘਰ 'ਚ ਪਰਮਾਤਮਾ ਖੁਦ ਲਿਖ ਦਿੰਦਾ ਵਾ। ਚੰਗੇ ਵਾਸਤੇ ਤੇ ਸਾਰੇ ਆਉਂਦੇ ਹੀ ਹੈ ਤੇ ਪਰਮਾਤਮਾ ਨੇ ਸਾਡੀ ਡਿਊਟੀ ਲਗਾਈ ਹੈ ਇਸ ਕੰਮ ਦੀ, ਤੇ ਅਸੀਂ ਪਰਮਾਤਮਾ ਅੱਗੇ ਅਰਦਾਸ ਬੇਨਤੀ ਕਰਨੇ ਹਾਂ ਕਿ ਕਿਰਪਾ ਸਾਡੇ ਤੇ ਇਸ ਤਰ੍ਹਾਂ ਹੀ ਕਿਰਪਾ ਬਣਾਈ ਰੱਖੇ, ਸਾਡਾ ਕਾਫਲਾ ਇਸ ਤਰ੍ਹਾਂ ਹੀ ਵੱਧਦਾ ਰਹੇ।
ਸੋ ਕਾਦ ਸਾਹਿਬ, ਲੱਗਦਾ ਨਹੀਂ ਕਿ ਜਿਹੜੀਆਂ ਤੁਸੀਂ ਸੇਵਾਵਾਂ ਕੀਤੀਆਂ ਨੇ, ਲੋਕਾਂ ਦੀ ਸੇਵਾ ਕੀਤੀ ਹੈ, ਉਹਦਾ ਫਲ ਜਿਹੜਾ ਅੱਜ ਇੱਕ ਦੋ ਤਿੰਨ ਚਾਰ ਪੰਜ ਕਿੰਨਾ ਕਿੰਨਾ ਪਰਿਵਾਰ ਤੁਹਾਡਾ ਇਕੱਠਾ ਹੋ ਗਿਆ, ਲੱਗਦਾ ਨਹੀਂ ਤੁਹਾਨੂੰ?
ਸਰ, ਇਹ ਜਿਹੜੇ ਸਾਡੇ ਸਾਥੀ ਹੈ ਨਾ ਸਹਾਰਾ ਕਲੱਬ ਦੇ, ਇਹ ਸਾਰੇ ਉਹਨਾਂ ਦੀ ਬਦੌਲਤ ਹੈ। ਇਹ ਇਕੱਲੇ ਜਤਿੰਦਰ ਕੱਦ ਦਾ ਨਹੀਂ ਕੰਮ ਹੈਗਾ। ਜਿਹੜੇ ਸਾਥੀ ਹੈ, ਸਾਡੀਆਂ ਹਜ਼ਾਰ ਬਾਹਾਂ ਜਿਹੜੀਆਂ ਦਿਨ ਰਾਤ ਸਾਡੇ ਨਾਲ ਕੰਮ ਕਰਦੀਆਂ, ਤੇ ਇਹ ਲੋਕਾਂ ਦੀਆਂ ਦੁਆਵਾਂ ਜ਼ਿਆਦਾ ਕੰਮ ਕਰਦੀਆਂ, ਇਹਦੇ ਨਾਲ ਸਿਲਸਿਲਾ ਜਿਹੜਾ ਲਗਾਤਾਰ ਸਾਡਾ ਵੱਧ ਜਾਂਦਾ।
ਸੋ ਕੀ ਕਹਿਣਾ ਚਾਹੁੰਦੇ, ਦਰਸ਼ਕ ਦੇਖ ਰਹੇ ਨੇ?
ਮੈਂ ਦਰਸ਼ਕਾਂ ਨੂੰ ਇਹੋ ਹੀ ਕਹਾਂਗਾ, ਸਾਡੇ ਰੱਬ ਰੂਪੀ ਜਿਹੜੇ ਮੁੱਖ ਮਹਿਮਾਨ ਹੁੰਦੇ ਨੇ, ਉਹ ਅਸੀਂ ਅੱਛੇ ਤੋਂ ਅੱਛਾ ਵਿਅਕਤੀ ਜਿਹੜਾ ਹੈ, ਅਸੀਂ ਕਹਿੰਦੇ ਹਾਂ ਸਾਡੇ ਸਹਾਰਾ ਕਲੱਬ ਦੇ ਆਂਗਨ ਦੇ ਵਿੱਚ ਬਹੁਤ ਹੀ ਵਧੀਆ ਇਨਸਾਨ ਹੈ ਜਿਹੜਾ ਇਨ- ਜਿਹੜਾ ਵਿਅਕਤੀ ਬੇਜ਼ੁਬਾਨਾਂ ਦੀ ਮਦਦ ਕਰਦਾ ਹੈ, ਸਹਾਇਤਾ ਕਰਦਾ ਹੈ, ਇਨਸਾਨਾਂ ਦੀ ਕਿੰਨੀ ਕਰਦਾ ਹੋਏਗਾ। ਉਹਨਾਂ ਦੀ ਅਸੀਂ ਮਹਾਨ ਸ਼ਖਸੀਅਤ ਨੂੰ ਵੇਖਦੇ ਹੋਏ ਸਾਡੇ ਰਕੇਸ਼ ਕੁਮਾਰ ਤੁਲੀ ਜੀ, ਬਿੱਟੂ ਭਾਜੀ, ਉਹਨਾਂ ਨੂੰ ਅਸੀਂ ਚੁਣਿਆ ਹੈ ਤੇ ਉਹਨਾਂ ਦੇ ਨਾਲ ਸਾਡੇ ਗੁਰਦੀਪ ਸਿੰਘ ਜੀ ਨੇ, ਸਾਡੇ ਗੁਰਦੀਪ ਡੇਅਰੀ ਵਾਲੇ, ਜਿਹੜੇ ਖੁਦ ਆਪ ਹੀ ਹਰ ਮਹੀਨੇ ਸਾਨੂੰ ਕਹਿ ਦਿੰਦੇ ਆ ਵੀ ਕੱਦ ਸਾਹਿਬ, ਮੈਂ ਇਸ ਵਾਰ ਰਾਸ਼ਨ, ਮੈਂ ਇਸ ਵਾਰ ਪੈਨਸ਼ਨ, ਮੈਂ ਇਸ ਵਾਰ ਕੰਬਲ, ਮਤਲਬ ਸਾਡਾ ਬੁੱਲ ਵੀ ਨਹੀਂ ਖੋਲ੍ਹਣ ਦਿੰਦੇ।
ਤੇ ਉਸੇ ਵਕਤ ਆਪਣੇ ਆਵਾਜ਼ ਦੇ ਦਿੰਦੇ ਆ ਵੀ ਇਸ ਮਹੀਨੇ ਦਾ ਜਿਸ ਤਰ੍ਹਾਂ ਰਾਸ਼ਨ ਦੇਖ ਰਹੇ ਹੋ, ਸਾਰਾ ਗੁਰਦੀਪ ਭਾਜੀ ਨੇ ਭੇਜਿਆ ਹੈ ਤੇ ਅੱਜ ਦੀਆਂ ਜਿਹੜੀਆਂ ਪੈਨਸ਼ਨਾਂ ਹੈ, ਮੇਰੇ ਬਿੱਟੂ ਭਾਜੀ ਮੇਰੇ ਬੜੇ ਆਦਰਨੀ ਹੈ। ਅੱਜ ਇਹਨਾਂ ਨੇ ਜਿੰਨੀਆਂ ਵੀ ਪੈਨਸ਼ਨਾਂ ਹੈਗੀਆਂ, ਸਾਰੀਆਂ ਇਹਨਾਂ ਨੇ ਆਪਣੀ ਨੇਕ ਕਮਾਈ ਚੋਂ ਦਿੱਤੀਆਂ ਹੈ। ਜਦੋਂ ਅਸੀਂ ਆਪਣਾ ਧਨ ਜਿਹੜਾ ਕਮਾਇਆ ਹੋਇਆ ਧਨ ਜਿਹੜਾ ਲੋਕਾਂ ਦੀ ਸਹਾਇਤਾ ਵਾਸਤੇ ਦਿੰਦੇ ਹਾਂ, ਸਾਡਾ ਜਿਹੜਾ ਧਨ ਹੈ ਉਹ ਪਵਿੱਤਰ ਹੋ ਜਾਂਦਾ ਹੈ। ਮਨ ਤੇ ਪਵਿੱਤਰ ਹੁੰਦਾ ਹੀ ਹੈ ਜਦੋਂ ਅਸੀਂ ਦਾਨ ਕਰਦੇ ਹਾਂ, ਸਾਡੇ ਹੱਥੋਂ ਦਾਨ ਹੁੰਦਾ ਹੈ। ਬਿੱਟੂ ਭਾਜੀ ਕਹਿੰਦੇ ਇੱਕ ਪੈਸਾ ਦਸ ਹਜ਼ਾਰ ਮਿਲੇਗਾ। ਇਹ ਵਾਕਿਆ ਹੀ ਬੀਜ ਬੋਣ ਵਾਲੀ ਗੱਲ ਹੁੰਦੀ ਹੈ। ਸੇਵਾ ਦਾ ਕੰਮ ਜਿਹੜਾ ਹੈ, ਇੱਕ ਬੀਜ ਜਿਹੜਾ ਹੈ, ਬੀਜ ਕਿੰਨੇ ਬੀਜ ਪੈਦਾ ਕਰ ਦਿੰਦਾ ਹੈ, ਇਹ ਬਿੱਟੂ ਭਾਜੀ ਨੇ ਸਾਨੂੰ ਦੱਸ ਦਿੱਤਾ ਹੈ। ਅਸੀਂ ਇਹਨਾਂ ਕੋਲ ਹੋਰ ਵੀ ਸਿੱਖਿਆਵਾਂ ਲੈਣੀਆਂ। ਸਾਡੀ ਤਮੰਨਾ ਹੈ ਆਉਣ ਵਾਲੇ ਜਿਹੜੇ ਬਿੱਟੂ ਭਾਜੀ ਲੋਕਾਂ ਦੀ ਹੋਰ ਸੇਵਾ ਕਰੇ, ਪਰਮਾਤਮਾ ਇਹਨਾਂ ਤੇ ਕਿਰਪਾ ਬਣਾਈ ਰੱਖੇ।
ਸੋ ਗੱਲਬਾਤ ਕੀਤੀ ਹੈ ਜੀ, ਉਹਨਾਂ ਨੇ ਕਿਹਾ ਜੀ ਸਾਡਾ ਕੁਝ ਵੀ ਨਹੀਂ, ਜੋ ਵੀ ਹੈ ਸਾਰਾ ਮੈਂਬਰਾਂ ਦਾ ਹੈ ਤੇ ਲੋਕਾਂ ਦੇ ਜਿਹੜੇ ਕੰਮ ਕੀਤੇ ਨੇ ਉਹਨਾਂ ਦਾ ਆਸ਼ੀਰਵਾਦ ਸਦਕਾ ਹੀ ਜਿਹੜਾ ਹੈ ਇੱਥੋਂ ਤੱਕ ਪਹੁੰਚਿਆ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਕਿ ਉਹਨਾਂ ਦਾਨੀ ਸੱਜਣਾ ਤੱਕ ਪਹੁੰਚਣੀ ਚਾਹੀਦੀ ਹੈ ਜਿਹੜੇ ਲੋਕਾਂ ਦੀ ਸੇਵਾ ਕਰਦੇ ਨੇ। ਸੋ ਬੜੀ ਵਧੀਆ ਗੱਲ ਲੱਗੀ ਹੈ ਜੀ, ਇੱਕ ਰੁਪਿਆ ਦਓਗੇ ਤੇ ਦਸ ਲੱਖ ਮਿਲੇਗਾ। ਸੋ ਬੜੀ ਵਧੀਆ ਗੱਲ ਆ ਜੀ, ਸਹਾਰਾ ਕਲੱਬ ਬੜੀ ਦੇਰ ਤੋਂ ਜਿਹੜੀ ਸੇਵਾ ਦਿਨ ਰਾਤ ਕਰਦੇ ਨੇ। ਸੋ ਜਿਹੜੇ ਸਹਾਰਾ ਕਲੱਬ ਦੇ ਓਨਰ ਨੇ, ਉਹਨਾਂ ਨੇ ਵੀ ਬੇਨਤੀ ਕੀਤੀ ਹੈ ਕਿ ਸਾਡੇ ਬਿੱਟੂ ਭਾਜੀ, ਉਹ ਵੀ ਲੋਕ ਸਭਾ ਹਲਕਾ ਗੁਰਦਾਸਪੁਰ ਤੋਂ ਲੋਕਾਂ ਦੀ ਜਿਹੜੀ ਪਸੰਦ ਹੈ, ਉਹਨਾਂ ਵੱਲੋਂ ਪਸੰਦ ਕੀਤੀ ਗਈ ਹੈ ਕਿ ਇਹਨਾਂ ਨੂੰ ਜਿਹੜੀ ਹੈ ਟਿਕਟ ਦਿੱਤੀ ਜਾਏ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਕਿ ਲੋਕਾਂ ਤੱਕ ਜਿਹੜੇ ਦਾਨੀ ਸੱਜਣ ਉੱਥੋਂ ਤੱਕ ਪਹੁੰਚਣੀ ਚਾਹੀਦੀ। ਸੋ ਕੈਮਰਾ ਪਰਸਨ ਅਮਨ ਅਗਰਵਾਲ ਦੇ ਨਾਲ ਲੱਕੀ ਰਾਜਪੂਤ, ਗੁਰਦਾਸਪੁਰ।